ਅੱਜ ਦਾ ਵਿਸ਼ਾ ਹੈ ਭਾਰਤ ਦੀ ਗਰੀਬੀ ਦੇ ਕਾਰਨ। ਦੋਸਤੋ, 18ਵੀਂ ਸਦੀ ਤੱਕ ਭਾਰਤ ਪੂਰੀ ਦੁਨੀਆ ਦੀ ਅਗਵਾਈ ਕਰਦਾ ਰਿਹਾ ਹੈ। ਅਸੀਂ ਕੁਝ ਲੋਕਾਂ ਤੋਂ ਅਕਸਰ ਆਮ ਹੀ ਸੁਣਦੇ ਹਾਂ ਕਿ ਭਾਰਤ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਇਸ ਦਾ ਕਾਰਨ ਇਹ ਸੀ ਕਿ ਇਸ ਦੇਸ਼ ਵਿੱਚ ਸੋਨਾ ਬਹੁਤ ਜ਼ਿਆਦਾ ਸੀ। 1835 ਈਸਵੀ ਵਿੱਚ ਸਾਡੇ ਦੇਸ਼ ਵਿੱਚ ਇੱਕ ਅੰਗਰੇਜ਼ ਟੀ.ਵੀ. ਮੈਕਾਲੇ ਆਇਆ ਅਤੇ ਉਸਨੇ ਪੂਰੇ ਭਾਰਤ ਦਾ ਚੱਕਰ ਲਗਾਇਆ। ਉਹ ਅੰਗਰੇਜ਼ ਅਫਸਰ ਵਾਪਸ ਆਪਣੇ ਦੇਸ਼ ਵਿੱਚ ਜਾ ਕੇ ਇੰਗਲੈਂਡ ਦੀ ਪਾਰਲੀਮੈਂਟ ਵਿੱਚ ਆਪਣਾ ਭਾਸ਼ਣ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਜਿੰਨਾ ਸੋਨਾ ਭਾਰਤ ਵਿੱਚ ਦੇਖਿਆ ਹੈ, ਓਨਾ ਸੋਨਾ ਮੈਂ ਪੂਰੀ ਦੁਨੀਆ ਦੇ ਕਿਸੇ ਹੋਰ ਦੇਸ਼ ਵਿੱਚ ਨਹੀਂ ਦੇਖਿਆ। ਅਸੀਂ ਆਪਣੇ ਕੱਪੜੇ ਦੇ ਬਦਲੇ ਓਨੇ ਹੀ ਵਜ਼ਨ ਦਾ ਸੋਨਾ ਬਾਕੀ ਦੇਸ਼ਾਂ ਤੋਂ ਲੈਂਦੇ ਸਾਂ। ਸਾਡੇ ਦੇਸ਼ ਵਿੱਚ ਡੱਚ ਆਏ, ਫਰਾਂਸੀਸੀ ਆਏ, ਪੁਰਤਗਾਲੀ ਆਏ, ਮੁਗਲ ਆਏ, ਅੰਗਰੇਜ਼ ਆਏ, ਸਭ ਨੇ ਆਪੋ ਆਪਣੀ ਵਾਰੀ ਭਾਰਤ ਨੂੰ ਰੱਜ ਕੇ ਲੁੱਟਿਆ। ਅੰਗਰੇਜ਼ ਸਾਡੇ ਭਾਰਤ ਵਿੱਚੋਂ ਸੋਨੇ ਦੇ ਵੱਡੇ ਵੱਡੇ ਸਮੁੰਦਰੀ ਜਹਾਜ਼ ਭਰ ਭਰ ਕੇ ਲੈ ਕੇ ਗਏ। ਅਖੀਰ 15 ਅਗਸਤ 1947 ਨੂੰ ਭਾਰਤ ਅੰਗਰੇਜ਼ਾਂ ਤੋਂ ਆਜ਼ਾਦ ਹੋ ਗਿਆ, ਜਿਸ ਦੇ ਬਦਲੇ ਲੱਖਾਂ ਹੀ ਕ੍ਰਾਂਤੀਕਾਰੀ ਲੋਕਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। 1947 ਤੱਕ ਵੀ ਡਾਲਰ, ਪੌਂਡ ਅਤੇ ਰੁਪਏ ਦੀ ਕੀਮਤ ਲਗਭਗ ਲਗਭਗ ਬਰਾਬਰ ਸੀ। ਪਰ ਅੱਜ ਦੇ ਸਮੇਂ ਵਿੱਚ ਅਸੀਂ ਭਾਰਤ ਦੀ ਜੋ ਹਾਲਤ ਦੇਖਦੇ ਹਾਂ, ਉਸ ਹਾਲਤ ਵਿੱਚ ਵੀ ਭਾਰਤ ਗਰੀਬ ਨਹੀਂ ਹੈ, ਪਰ ਇਸ ਦੇ ਲੋਕ ਗਰੀਬ ਹਨ। ਮਤਲਬ ਆਜ਼ਾਦੀ ਤੋਂ ਬਾਅਦ ਜਿਨ੍ਹਾਂ ਲੋਕਾਂ ਦੇ ਹੱਥ ਇਸ ਦੇਸ਼ ਦੀ ਵਾਂਗਡੋਰ ਆਈ, ਉਹੀ ਲੋਕ ਇਸ ਦੇਸ਼ ਨੂੰ ਲੁੱਟਣ ਲੱਗ ਗਏ ਅਤੇ ਬਾਕੀ 90% ਲੋਕਾਂ ਦੀ ਹਾਲਤ ਤਰਸਯੋਗ ਹੋ ਗਈ। ਇਹਨਾਂ 90% ਲੋਕਾਂ ਦੀ ਹਾਲਤ ਇੰਨੀ ਮਾੜੀ ਕਿਉਂ ਹੋਈ? ਆਓ ਆਪਾਂ ਉਹਨਾਂ ਗੱਲਾਂ ਦੀ ਥੋੜ੍ਹੀ ਜਿਹੀ ਵਿਚਾਰ ਕਰ ਲਈਏ। ਪਹਿਲੀ ਗੱਲ ਹੈ ਵਿਦੇਸ਼ੀ ਕੰਪਨੀਆਂ ਦੀ ਲੁੱਟ। ਭਾਰਤ ਦੀ ਆਜ਼ਾਦੀ ਤੋਂ ਪਹਿਲਾਂ ਜਿਹੜੇ ਲੋਕ ਭਾਰਤ ਨੂੰ ਸਿੱਧੇ ਰੂਪ ਵਿੱਚ ਲੁੱਟਦੇ ਸਨ, ਆਜ਼ਾਦੀ ਤੋਂ ਬਾਅਦ ਫਿਰ ਉਹੀ ਲੋਕ ਭਾਰਤ ਨੂੰ ਪੁੱਠੇ ਢੰਗ ਨਾਲ ਲੁੱਟਣ ਲੱਗ ਗਏ, ਚਾਹੇ ਉਹ ਲੁੱਟ ਅੰਗਰੇਜ਼ੀ ਦਵਾਈਆਂ ਦੇ ਨਾਂ 'ਤੇ ਹੋਵੇ, ਕੋਕਾ ਕੋਲਾ ਵਰਗੀਆਂ ਕੰਪਨੀਆਂ ਠੰਡੇ ਦੇ ਨਾਂ 'ਤੇ ਕਰਦੀਆਂ ਹੋਣ, ਹੋਰ ਕਈ ਤਰ੍ਹਾਂ ਦੇ ਖਾਣ ਪੀਣ ਵਾਲੇ ਸਮਾਨ ਅਤੇ ਸਾਬਣ ਸ਼ੈਂਪੂ ਦੇ ਨਾਂ 'ਤੇ ਲੁੱਟ ਹੁੰਦੀ ਹੋਵੇ। ਇਹ ਵਿਦੇਸ਼ੀ ਕੰਪਨੀਆਂ ਸਾਡੇ ਹੀ ਪਾਣੀ ਵਿੱਚ ਕੈਮੀਕਲ ਘੋਲ ਕੇ ਠੰਡੇ ਦੇ ਨਾਂ 'ਤੇ ਸਾਨੂੰ ਹੀ ਪਿਲਾ ਰਹੀਆਂ ਅਤੇ ਸਾਡੀ ਸਿਹਤ ਨਾਲ ਖਿਲਵਾੜ ਕਰ ਰਹੀਆਂ ਹਨ। ਇਹ ਕੰਪਨੀਆਂ ਸਾਡੇ ਕਿਸਾਨਾਂ ਤੋਂ 4 ਰੁਪਏ ਕਿੱਲੋ ਆਲੂ ਲੈ ਕੇ ਅਤੇ ਉਸਦੀ ਚਿਪਸ ਬਣਾ ਕੇ ਅੰਕਲ ਚਿਪਸ ਦੇ ਨਾਂ 'ਤੇ 1000 ਰੁਪਏ ਕਿੱਲੋ ਵੇਚਦੀਆਂ ਹਨ। ਇੰਨੀ ਮੋਟੀ ਲੁੱਟ ਕਰਨ ਤੋਂ ਬਾਅਦ ਇਹ ਕੰਪਨੀਆਂ ਨਾਲੇ ਸਾਡੇ ਕੋਲੋਂ ਚਾਚਾ ਅਖਵਾਉਂਦੀਆਂ ਹਨ, ਕਿਉਂਕਿ ਚਿਪਸ ਦਾ ਨਾਂ ਇਹਨਾਂ ਨੇ ਅੰਕਲ ਚਿਪਸ ਰੱਖਿਆ ਹੋਇਆ ਹੈ। ਦੂਸਰਾ ਹੈ ਨਸ਼ੇ। ਸਾਡੇ ਲੋਕਾਂ ਦਾ ਬਹੁਤ ਸਾਰਾ ਪੈਸਾ ਨਸ਼ਿਆਂ ਵਿੱਚ ਬਰਬਾਦ ਹੋ ਰਿਹਾ ਹੈ। ਰੁਜ਼ਗਾਰ ਦੇ ਸਾਧਨ ਨਾ ਹੋਣ ਕਰਕੇ ਨੌਜਵਾਨ ਨਸ਼ੇ ਕਰਨ ਲੱਗ ਜਾਂਦੇ ਹਨ। ਇਸ ਨਸ਼ਾ ਵੇਚਣ ਵਿੱਚ ਵੀ ਵਿਦੇਸ਼ੀ ਕੰਪਨੀਆਂ ਦਾ ਬਹੁਤ ਵੱਡਾ ਹੱਥ ਹੈ। ਨਸ਼ੇ ਵਾਲੀਆਂ ਗੋਲੀਆਂ, ਟੀਕੇ, ਕੈਪਸੂਲ ਮੈਡੀਕਲ ਦੀਆਂ ਦੁਕਾਨਾਂ ਤੋਂ ਆਸਾਨੀ ਨਾਲ ਮਿਲ ਜਾਂਦੇ ਹਨ। ਇਸ ਨਸ਼ੇ ਨੇ ਘਰਾਂ ਦੇ ਘਰ ਤਬਾਹ ਕਰ ਦਿੱਤੇ ਹਨ ਅਤੇ ਬਹੁਤ ਸਾਰੇ ਨੌਜਵਾਨਾਂ ਦੀ ਨਸ਼ਾ ਕਰਨ ਨਾਲ ਮੌਤ ਵੀ ਹੋ ਜਾਂਦੀ ਹੈ। ਸਾਡੇ ਦੇਸ਼ ਵਿੱਚ ਨਸ਼ੇ ਦਾ ਬਹੁਤ ਵੱਡਾ ਵਪਾਰ ਚੱਲ ਰਿਹਾ ਹੈ ਅਤੇ ਸਰਕਾਰਾਂ ਇਸ ਨਸ਼ੇ ਨੂੰ ਰੋਕਣ ਵਾਸਤੇ ਆਪਣੇ ਹੱਥ ਖੜ੍ਹੇ ਕਰੀ ਬੈਠੀਆਂ ਹਨ। ਅਗਲੀ ਗੱਲ ਹੈ ਲੜਾਈਆਂ ਅਤੇ ਝਗੜੇ। ਸਿਆਣੇ ਆਦਮੀਆਂ ਦੀ ਕਹਾਵਤ ਹੈ ਕਿ ਵਿਹਲਾ ਮਨ ਇੱਲਤ ਦੀ ਟਕਸਾਲ ਹੁੰਦੀ ਹੈ। ਲੋਕਾਂ ਕੋਲ ਕੋਈ ਰੁਜ਼ਗਾਰ ਦਾ ਸਾਧਨ ਨਾ ਹੋਣ ਕਰਕੇ ਵਿਹਲੇ ਬੈਠੇ ਲੜਾਈਆਂ ਝਗੜੇ ਕਰਦੇ ਹਨ। ਫਿਰ ਜਦ ਨਾਲ ਨਸ਼ਾ ਵੀ ਕੀਤਾ ਹੋਵੇ ਤਾਂ ਨਸ਼ੇ ਦੀ ਲੋਰ ਵਿੱਚ ਇੱਕ ਦੂਜੇ ਦੇ ਸਿਰ ਪਾੜ ਦਿੰਦੇ ਹਨ, ਚੋਰੀਆਂ ਕਰਦੇ ਹਨ, ਡਾਕੇ ਮਾਰਦੇ ਹਨ। ਲੜਾਈ ਝਗੜਿਆਂ ਵਿੱਚ ਜਦ ਸਿਰ ਪਾੜਦੇ ਹਨ ਤਾਂ ਜਿੱਥੇ ਇੱਕ ਪਾਸੇ ਡਾਕਟਰ ਨੂੰ ਆਪਣੀ ਲੁੱਟ ਕਰਨ ਦਾ ਮੌਕਾ ਮਿਲ ਜਾਂਦਾ ਹੈ, ਫਿਰ ਦੂਸਰੇ ਪਾਸੇ ਪੁਲਿਸ ਵੀ ਆਪਣਾ ਪੂਰਾ ਪੂਰਾ ਰੋਲ ਨਿਭਾਉਂਦੀ ਹੈ, ਜਿਸ ਦਾ ਹਰ ਇੱਕ ਨੂੰ ਪਤਾ ਹੀ ਹੈ। ਅਗਲੀ ਗੱਲ ਹੈ ਠੱਗ ਬਾਬੇ। ਨਸ਼ੇ ਅਤੇ ਲੜਾਈਆਂ ਕਰਕੇ ਜਦ ਘਰਾਂ ਵਿੱਚ ਅੰਤ ਦੀ ਗਰੀਬੀ ਹੋ ਜਾਂਦੀ ਹੈ ਅਤੇ ਕੰਮਕਾਰ ਕੋਈ ਕਰਨ ਵਾਸਤੇ ਹੁੰਦਾ ਨਹੀਂ, ਤਾਂ ਗਰੀਬ ਲੋਕ ਫਿਰ ਬਾਬਿਆਂ ਦੀ ਸ਼ਰਨ ਵਿੱਚ ਜਾਂਦੇ ਹਨ। ਇਸ ਬਾਬਿਆਂ ਦੀ ਸ਼੍ਰੇਣੀ ਵਿੱਚ ਪੁੱਛਾਂ ਕੱਢਣ ਵਾਲੇ ਬਾਬੇ, ਪੱਤਰੀ ਕੱਢਣ ਵਾਲੇ ਬਾਬੇ ਅਤੇ ਕਈ ਡੇਰਿਆਂ ਵਿੱਚ ਬੈਠੇ ਧੂਣੇ ਵਾਲੇ ਬਾਬੇ ਆਉਂਦੇ ਹਨ। ਇਹ ਬਾਬੇ ਲੋਕਾਂ ਦੀ ਚੰਗੀ ਛਿੱਲ ਲਾਹੁੰਦੇ ਹਨ ਅਤੇ ਤਰ੍ਹਾਂ ਤਰ੍ਹਾਂ ਦੇ ਚੱਕਰਾਂ ਵਿੱਚ ਫਸਾ ਕੇ ਲੋਕਾਂ ਤੋਂ ਡਰਾ ਡਰਾ ਕੇ ਪੈਸੇ ਬਟੋਰਦੇ ਹਨ। ਇਸ ਤਰ੍ਹਾਂ ਘਰਾਂ ਵਿੱਚ ਜੋ ਮਾੜੀ ਮੋਟੀ ਟੂਮ ਟਾਕੀ ਬਚਦੀ ਹੈ, ਉਹ ਟੂਮ ਟਾਕੀ ਨੂੰ ਇਹ ਬਾਬੇ ਨਿਗਲ ਜਾਂਦੇ ਹਨ ਅਤੇ ਫਿਰ ਘਰੇ ਭੰਗ ਭੁੱਜਣ ਲੱਗ ਜਾਂਦੀ ਹੈ। ਅਗਲੀ ਗੱਲ ਹੈ ਰਿਸ਼ਵਤਖੋਰੀ।
ਸਾਡੇ ਦੇਸ਼ ਵਿੱਚ ਰਿਸ਼ਵਤਖੋਰੀ ਦਾ ਕਲੰਕ ਵੀ ਲੋਕਾਂ ਨੂੰ ਭੂਤ ਵਾਂਗ ਚੁੰਬੜਿਆ ਹੋਇਆ ਹੈ। ਚਪੜਾਸੀ ਤੋਂ ਲੈ ਕੇ ਵੱਡੇ ਵੱਡੇ ਅਫਸਰਾਂ ਤੱਕ ਇਹ ਬਿਮਾਰੀ ਉਹਨਾਂ ਨੂੰ ਚੁੰਬੜੀ ਹੋਈ ਹੈ। ਇੰਨੀਆਂ ਮੋਟੀਆਂ ਤਨਖਾਹਾਂ ਲੈਣ ਦੇ ਬਾਵਜੂਦ ਵੀ ਰਿਸ਼ਵਤ ਲੈਣਾ ਇਹ ਲੋਕ ਆਪਣਾ ਜੱਦੀ ਹੱਕ ਸਮਝਦੇ ਹਨ। ਵਿਦੇਸ਼ੀ ਕੰਪਨੀਆਂ ਦੀ ਠੱਗੀ, ਨਸ਼ੇ ਅਤੇ ਲੜਾਈਆਂ ਅਤੇ ਠੱਗ ਬਾਬਿਆਂ ਦੀ ਠੱਗੀ ਤੋਂ ਬਾਅਦ ਜੋ ਕੁਝ ਲੋਕਾਂ ਕੋਲ ਬਚਦਾ ਹੈ, ਉਹ ਇਹ ਸਰਕਾਰੀ ਬਾਬੂ ਲੋਕਾਂ ਤੋਂ ਕਢਵਾ ਲੈਂਦੇ ਹਨ ਅਤੇ ਉਹਨਾਂ ਵਿਚਾਰੇ ਲੋਕਾਂ ਨੂੰ ਨੰਗੇ ਕਰਕੇ ਘਰੇ ਭੇਜ ਦਿੰਦੇ ਹਨ। ਅਗਲੀ ਗੱਲ ਹੈ ਜਮ੍ਹਾਂਖੋਰੀ। ਭਾਰਤ ਦੀ ਗਰੀਬੀ ਦਾ ਬਹੁਤ ਵੱਡਾ ਕਾਰਨ ਜਮ੍ਹਾਂਖੋਰੀ ਵੀ ਹੈ। ਭਾਰਤ ਦੇ ਸਭ ਤੋਂ ਛੋਟੇ ਕਰਮਚਾਰੀ ਤੋਂ ਲੈ ਕੇ ਸਭ ਤੋਂ ਵੱਡੇ ਕਰਮਚਾਰੀ ਤੱਕ ਅਤੇ MLA ਤੋਂ ਲੈ ਕੇ ਵੱਡੇ ਵੱਡੇ ਮੰਤਰੀਆਂ ਤੱਕ, ਇਹ ਸਾਰੇ ਲੋਕ ਪੈਸੇ ਦੀ ਜਮ੍ਹਾਂਖੋਰੀ ਕਰੀ ਜਾਂਦੇ ਹਨ। ਭਾਰਤ ਦੇ ਇੱਕ ਗਰੀਬ ਆਦਮੀ ਕੋਲ ਇੱਕ ਪਾਸੇ ਆਪਣਾ ਸਿਰ ਢੱਕਣ ਵਾਸਤੇ ਇੱਕ ਮਰਲਾ ਵੀ ਜ਼ਮੀਨ ਨਹੀਂ ਹੈ, ਦੂਸਰੇ ਪਾਸੇ ਕਈ ਕਈ ਕਰਮਚਾਰੀਆਂ ਕੋਲ ਸੈਂਕੜੇ ਏਕੜ ਜ਼ਮੀਨ ਹੈ, ਵੱਡੇ ਵੱਡੇ ਮਹਿਲ ਹਨ ਅਤੇ ਕਰੋੜਾਂ ਅਰਬਾਂ ਰੁਪਏ ਦਾ ਬੈਂਕ ਬੈਲੈਂਸ ਹੈ। ਜੇਕਰ ਕੋਈ ਸਰਕਾਰ ਇਮਾਨਦਾਰੀ ਵਰਤ ਕੇ ਸਾਰਾ ਧਨ ਇਹਨਾਂ ਵੱਡੇ ਲੋਕਾਂ ਤੋਂ ਕਢਵਾ ਕੇ ਵਿਕਾਸ ਉੱਪਰ ਲਗਵਾ ਦੇਵੇ ਤਾਂ ਭਾਰਤ ਦਾ ਇੱਕ ਵੀ ਵਿਅਕਤੀ ਗਰੀਬ ਨਹੀਂ ਰਹੇਗਾ। ਧਨ ਦੌਲਤ ਅਤੇ ਪ੍ਰਾਪਰਟੀ ਦੀ ਤਾਂ ਜਮ੍ਹਾਂਖੋਰੀ ਹੈ ਹੀ, ਜੋ ਸਾਡੇ ਦੇਸ਼ ਵਿੱਚ ਕਾਨੂੰਨ ਚੱਲ ਰਹੇ ਹਨ, ਉਹਨਾਂ ਕਾਨੂੰਨਾਂ ਉੱਪਰ ਵੀ ਤਕੜੇ ਲੋਕਾਂ ਦਾ ਕਬਜ਼ਾ ਹੈ। ਇਹ ਜਿੰਨੇ ਵੀ ਕਾਨੂੰਨ ਹਨ, ਸਾਰੇ ਦੇ ਸਾਰੇ ਗਰੀਬ ਲੋਕਾਂ ਉੱਪਰ ਲਾਗੂ ਹੁੰਦੇ ਹਨ, ਪਰ ਅਮੀਰ ਲੋਕ ਇਹਨਾਂ ਕਾਨੂੰਨਾਂ ਨੂੰ ਛਿੱਕੇ 'ਤੇ ਟੰਗ ਕੇ ਰੱਖਦੇ ਹਨ। ਦੋਸਤੋ, ਜੇਕਰ ਕੋਈ ਸਰਕਾਰ ਚਾਹਵੇ ਤਾਂ ਇਹ ਸਾਰੀਆਂ ਬਿਮਾਰੀਆਂ ਸਿਰਫ ਇੱਕ ਦਿਨ ਵਿੱਚ ਠੀਕ ਹੋ ਸਕਦੀਆਂ ਹਨ, ਪਰ ਬਹੁਤ ਸਾਰੇ ਲੋਕ ਤਰਕ ਦੇਣਗੇ ਕਿ ਭਾਈ ਇਕੱਲਾ ਬੰਦਾ ਕੀ ਕਰ ਸਕਦਾ ਹੈ ਜਦੋਂ ਬਾਕੀ ਹੀ ਸਾਰੇ ਬੇਈਮਾਨ ਹਨ। ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜੰਗਲ ਦਾ ਰਾਜਾ ਸ਼ੇਰ ਇੱਕ ਹੀ ਹੁੰਦਾ ਹੈ, ਸਭ ਦੀ ਮੋਕ ਕੱਢੀ ਰੱਖਦਾ ਹੈ। ਇਹ ਸਭ ਬਹਾਨੇਬਾਜ਼ੀ ਹੈ। ਸਾਡੀ ਇੱਛਾ ਸ਼ਕਤੀ ਹੋਣੀ ਚਾਹੀਦੀ ਹੈ। ਭਾਰਤ ਅਜੇ ਵੀ ਗਰੀਬ ਨਹੀਂ ਹੈ। ਇਸ ਦੇਸ਼ ਵਰਗੀ ਜ਼ਮੀਨ ਪੂਰੀ ਦੁਨੀਆ ਵਿੱਚ ਨਹੀਂ ਹੈ। ਇਹੋ ਜਿਹੇ ਮੌਸਮ, ਇਹੋ ਜਿਹੀਆਂ ਰੁੱਤਾਂ ਪੂਰੀ ਦੁਨੀਆ ਵਿੱਚ ਨਹੀਂ ਹਨ। ਬਸ ਇੱਥੇ ਬੱਬਰ ਸ਼ੇਰਾਂ ਦੀ ਕਮੀ ਹੈ। ਐਵੇਂ ਸ਼ੇਰ ਦੀਆਂ ਖੱਲਾਂ ਪਾ ਕੇ ਬੱਬਰ ਸ਼ੇਰ ਹੋਣ ਦਾ ਦਾਅਵਾ ਕਰੀ ਜਾਂਦੇ ਹਨ। ਇੱਕ ਦਿਨ ਵਿੱਚ ਭਾਰਤ ਪੂਰੀ ਦੁਨੀਆ ਤੋਂ ਅੱਗੇ ਲੰਘ ਸਕਦਾ ਹੈ।
ਪਰ ਬਹੁਤ ਵੱਡਾ ਦਿਲ ਚਾਹੀਦਾ ਹੈ, ਇੱਛਾ ਸ਼ਕਤੀ ਚਾਹੀਦੀ ਹੈ। ਉਮੀਦ ਹੈ ਕਿ ਮੇਰੀਆਂ ਇਹ ਗੱਲਾਂ ਆਪ ਜੀ ਨੂੰ ਪਸੰਦ ਆਈਆਂ ਹੋਣ। ਜੇਕਰ ਵੀਡੀਓ ਪਸੰਦ ਆਵੇ ਤਾਂ ਇਸ ਵੀਡੀਓ ਨੂੰ ਲਾਈਕ, subscribe, share ਤੇ ਕੋਈ ਕਮੈਂਟ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।